ਤਾਂ ਤੁਸੀਂ ਪਹਿਲੇ ਦਿਨ ਤੋਂ ਹੀ ਕਮਾਈ ਕਰਨੀ ਸ਼ੁਰੂ ਕਰ ਦੋਗੇ, ਜਿਹਦੇ ਨਾਲ ਕਿ ਤੁਹਾਡੀ ਇੱਕ ਵੀਡੀਓ ਅਪਲੋਡ ਕਰਦੇ ਸਾਰ ਹੀ ਤੁਹਾਡੇ ਪੰਜ ਹਜ਼ਾਰ ਫੋਲੋਅਰਸ ਹੋ ਜਾਣ, ਯਾਨੀ ਕਿ ਉਹ ਮਹੀਨੇ ਦੇ ਤਿੰਨ ਚਾਰ ਹਜ਼ਾਰ ਡਾਲਰ ਬੜੇ ਆਰਾਮ ਨਾਲ ਕਮਾ ਰਹੇ ਨੇ। ਕਿਵੇਂ? ਬਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਡਾਲਰ ਤੁਸੀਂ ਮਹੀਨੇ ਦੇ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਤੁਸੀਂ ਦਸ ਪੰਦਰਾਂ ਦਿਨ ਦੇ ਵਿੱਚ ਹੀ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਹੈ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਕਿ ਤੁਸੀਂ ਨਾ ਫੇਸਬੁੱਕ ਦੇ ਉੱਤੇ ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਫੋਟੋ ਤੁਸੀਂ ਅਪਲੋਡ ਕਰਕੇ ਤੁਸੀਂ ਮਹੀਨੇ ਦੇ ਘੱਟੋ ਘੱਟ ਤੁਸੀਂ ਬਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਡਾਲਰ ਤੁਸੀਂ ਮਹੀਨੇ ਦੇ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਜੀ। ਤੁਸੀਂ ਫੇਸਬੁੱਕ ਤੋਂ ਕਿਵੇਂ ਪੈਸੇ ਕਮਾ ਸਕਦੇ ਹੋ, ਕਿਵੇਂ ਫੋਟੋ ਅਪਲੋਡ ਕਰਨੀ ਆ, ਕਿਵੇਂ ਤੁਸੀਂ ਉੱਤੇ ਕੰਮ ਕਰਨਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ, ਤੁਸੀਂ ਨਾ ਫੇਸਬੁੱਕ ਤੇ ਫੋਟੋ ਅਪਲੋਡ ਕਰਕੇ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ, ਉਹਦੇ ਵਿੱਚ ਕੀ ਹੈ ਕਿ ਫੇਸਬੁੱਕ ਨੇ ਨਾ ਇੱਕ ਨਵਾਂ ਮਤਲਬ ਫੀਚਰ ਜਿਹੜਾ ਸਾਰਿਆਂ ਨੂੰ ਦੇਤਾ ਵਾ ਵੀ ਤੁਸੀਂ ਫੋਟੋ ਕਰੋ, ਅਪਲੋਡ ਕਰੋ, ਤੁਹਾਨੂੰ ਉਹਦੇ ਡਾਲਰ ਮਿਲਣਗੇ। ਜਿੰਨੀ ਫੋਟੋ ਤੁਹਾਡੀ ਲਾਈਕ ਹੋਊਗੀ, ਵਿਊ ਆਉਣਗੇ, ਸ਼ੇਅਰ ਹੋਏਗੀ ਵੀਡੀਓ ਤੁਹਾਡੀ, ਹਨਾ, ਕਮੈਂਟ ਹੋਣਗੇ, ਉਹਦੇ ਸਾਰੇ ਤੁਹਾਨੂੰ ਉਹਦੇ ਪੈਸੇ ਮਿਲਣਗੇ ਹੀ ਮਿਲਣਗੇ। ਉਹਦੇ ਵਾਸਤੇ ਤੁਹਾਨੂੰ ਸਭ ਤੋਂ ਪਹਿਲਾਂ ਕੀ ਕਰਨਾ ਪਏਗਾ, ਤੁਸੀਂ ਨਾ ਆਪਣਾ ਫੇਸਬੁੱਕ ਦੇ ਉੱਤੇ ਆਪਣਾ ਇੱਕ ਪੇਜ ਬਣਾ ਲੈਣਾ। ਦੇਖੋ, ਜਿਹੜੀ ਫੇਸਬੁੱਕ ਆ ਨਾ, ਉਹਦੇ ਤੇ ਇੱਕ ਇੱਕ ਤਾਂ ਉਹਦੀ ਪ੍ਰੋਫਾਈਲ ਹੁੰਦੀ ਆ ਆਪਣੀ, ਇੱਕ ਹੁੰਦਾ ਪੇਜ। ਤੁਸੀਂ ਪੇਜ ਬਣਾਉਣਾ ਵਾ, ਪ੍ਰੋਫਾਈਲ ਨਹੀਂ ਬਣਾਉਣੀ ਹੈਗੀ। ਪ੍ਰੋਫਾਈਲ ਤੇ ਕੋਈ ਪੈਸਾ ਨਹੀਂ ਮਿਲਦਾ ਹੈਗਾ, ਪੇਜ ਤੇ ਪੈਸਾ ਮਿਲਦਾ ਵਾ। ਫੇਸਬੁੱਕ ਦੇ ਉੱਤੇ ਕਿਵੇਂ ਪੇਜ ਬਣਾਉਣਾ ਵਾ, ਉਹਦੇ ਤੇ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ ਪਹਿਲਾਂ। ਅਗਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਹੈਗੀ ਤਾਂ ਪਲੀਜ਼ ਤੁਸੀਂ ਮੇਰੇ YouTube channel ਤੇ ਜਾ ਕੇ ਨਾ ਤੁਸੀਂ ਉਹ ਵੀਡੀਓ ਦੇਖ ਲਓ। ਅਗਰ ਤੁਸੀਂ ਕਹਿੰਦੇ ਹੋ ਕਿ ਵੀਰ ਜੀ ਸਾਨੂੰ ਇੱਕ ਵਾਰੀ ਫਿਰ ਦੁਬਾਰਾ ਵੀਡੀਓ ਬਣਾ ਕੇ ਦੱਸ ਦਿਓ, ਪ੍ਰੋਪਰਲੀ ਸਾਨੂੰ ਸਮਝ ਨਹੀਂ ਆਏਗਾ ਉਹ ਵੀਡੀਓ ਦੇਖਣ ਤੋਂ ਬਾਅਦ ਵੀ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਲਿਖ ਦਿਓ। ਮੈਂ ਤੁਹਾਨੂੰ ਨਾ ਪ੍ਰੋਪਰਲੀ ਸਟੈਪ ਬਾਈ ਸਟੈਪ ਤੁਹਾਨੂੰ ਮੋਬਾਈਲ ਫੋਨ ਤੋਂ ਦੱਸ ਦਾਂਗਾ ਤੁਸੀਂ ਫੇਸਬੁੱਕ ਪੇਜ ਕਿਵੇਂ ਬਣਾਉਣਾ ਵਾ। ਜਦੋਂ ਤੁਸੀਂ ਆਪਣਾ ਫੇਸਬੁੱਕ ਪੇਜ ਤੁਸੀਂ ਬਣਾ ਲਓਗੇ ਨਾ, ਤਾਂ ਤੁਹਾਨੂੰ ਨਾਲ ਦੀ ਨਾਲ ਪੈਸੇ ਮਿਲਣੇ ਸ਼ੁਰੂ ਹੋ ਜਾਣਗੇ। ਉਹਦੇ ਵਾਸਤੇ ਦੇਖੋ, ਜਿਹੜੇ ਕਿ ਤਾਂ ਕ੍ਰਾਈਟੇਰੀਆ ਵਾ, ਜੇ ਉਹਦੇ ਵਾਸਤੇ ਦੇਖੋ ਫੇਸਬੁੱਕ ਤੋਂ ਪੈਸੇ ਕਮਾਉਣ ਵਾਸਤੇ ਜੇ ਆਪਾਂ ਕ੍ਰਾਈਟੇਰੀਆ ਦੀ ਗੱਲ ਕਰੀਏ, ਉਹਦਾ ਕੋਈ ਕ੍ਰਾਈਟੇਰੀਆ ਨਹੀਂ ਹੈਗਾ। ਜੇ ਤੁਸੀਂ ਫੋਟੋ ਅਪਲੋਡ ਕਰਦੇ ਹੋ ਨਾ, ਫੋਟੋ ਅਪਲੋਡ ਕਰਨ ਸਾਰ ਹੀ ਤੁਹਾਨੂੰ ਪੈਸੇ ਮਿਲਣੇ ਸ਼ੁਰੂ ਹੋ ਜਾਣਗੇ। ਜੇ ਆਪਾਂ ਗੱਲ ਕਰੀਏ ਵੀਡੀਓ ਤੋਂ ਪੈਸੇ ਕਿਵੇਂ ਮਿਲਣਗੇ, ਵੀਡੀਓ ਵਾਸਤੇ ਕ੍ਰਾਈਟੇਰੀਆ ਵਾ। ਉਹਦੇ ਵਾਸਤੇ ਤੁਸੀਂ ਕੀ ਕਰਨਾ ਵਾ, ਉਹਦੇ ਵਾਸਤੇ ਕੀ ਹੈ ਕਿ ਤੁਹਾਡੇ ਘੱਟੋ ਘੱਟ ਤੁਹਾਡੇ ਪੰਜ ਹਜ਼ਾਰ ਤੁਹਾਡੇ ਫੋਲੋਅਰਸ ਹੋਣੇ ਚਾਹੀਦੇ ਨੇ ਪੇਜ ਦੇ ਉੱਤੇ, ਤੇ ਜਿੰਨੀਆਂ ਵੀ ਤੁਸੀਂ ਵੀਡੀਓ ਪਾਈਆਂ ਨੇ, ਵੀਹ ਪਾਈਆਂ ਨੇ, ਤੀਹ ਪਾਈਆਂ ਨੇ, ਉਹਦੇ ਤੇ ਤੁਹਾਡੇ ਘੱਟੋ ਘੱਟ ਸੱਠ ਹਜ਼ਾਰ ਸੱਠ ਹਜ਼ਾਰ ਮਿੰਟ ਦਾ ਵਾਚ ਟਾਈਮ ਹੋਣਾ ਚਾਹੀਦਾ ਵਾ। ਜਿੰਨੀਆਂ ਵੀ ਵੀਡੀਓ ਤੁਸੀਂ ਅਪਲੋਡ ਕੀਤੀਆਂ ਨੇ। ਕਿੰਨੇ ਦਿਨ ਦੇ ਵਿੱਚ? ਨੱਬੇ ਦਿਨ ਦੇ ਵਿੱਚ। ਨੱਬੇ ਦਿਨ ਦੇ ਵਿੱਚ ਤੁਹਾਡੀ ਸੱਠ ਹਜ਼ਾਰ ਵਾਚ ਟਾਈਮ ਤੁਹਾਡਾ ਕੰਪਲੀਟ ਹੋਣਾ ਚਾਹੀਦਾ ਵਾ, ਤੇ ਪੰਜ ਹਜ਼ਾਰ ਤੁਹਾਡੇ ਜਿਹੜੇ ਫੋਲੋਅਰਸ ਨੇ ਉਹ ਕੰਪਲੀਟ ਹੋਣੇ ਚਾਹੀਦੇ ਨੇ। ਉਹਦੇ ਨਾਲ ਕੀ ਹੈ ਕਿ ਤੁਸੀਂ ਕੋਈ ਵੀ ਜਦੋਂ ਵੀ ਤੁਸੀਂ ਵੀਡੀਓ ਪਾਓਗੇ, ਕੋਈ ਰੀਲ ਪਾਓਗੇ, ਕੁਛ ਵੀ ਪਾਓਗੇ, ਉਹਦੇ ਨਾਲ ਕੀ ਹੈ ਕਿ ਤੁਹਾਡੀ ਕਮਾਈ ਹੈ ਜਿਹੜੀ ਦੁੱਗਣੀ ਹੋ ਜਾਏਗੀ।
ਤੇ ਜਦੋਂ ਤੁਸੀਂ ਪੇਜ ਬਣਾ ਲਓਗੇ, ਤੁਸੀਂ ਕੋਈ ਵੀ ਫੋਟੋ ਅਪਲੋਡ ਕਰੋਗੇ, ਫੋਟੋ ਅਪਲੋਡ ਕਰਨ ਸਾਰ ਹੀ ਤੁਹਾਨੂੰ ਪੈਸੇ ਮਿਲਣੇ ਸ਼ੁਰੂ ਹੋ ਜਾਣਗੇ। ਬਸ ਕਿ ਤੁਸੀਂ ਆਪਣਾ ਇੱਕ ਪੇਜ ਬਣਾ ਲੈਣਾ ਵਾ। ਮੇਰਾ ਆਲਰੇਡੀ ਪਹਿਲਾਂ ਹੀ ਇੱਕ ਪੇਜ ਬਣਿਆ ਹੋਇਆ ਵਾ। ਅਗਰ ਤੁਸੀਂ ਮੈਨੂੰ ਪੇਜ ਦੇ ਉੱਤੇ ਫੇਸਬੁੱਕ ਦੇ ਉੱਤੇ ਫੋਲੋ ਨਹੀਂ ਕੀਤਾ ਹੈਗਾ ਤਾਂ ਕਦੇ ਤੁਸੀਂ ਨਾ ਮੈਨੂੰ ਫੇਸਬੁੱਕ ਦੇ ਪੇਜ ਦੇ ਉੱਤੇ ਜਾ ਕੇ ਫੋਲੋ ਕਰ ਲਓ। ਮੈਂ ਤੁਹਾਨੂੰ ਆਪਣਾ ਸਾਈਟ ਦੇ ਉੱਤੇ ਫੇਸਬੁੱਕ ਪੇਜ ਦਿਖਾਣਾ ਵਾ। ਮੈਂ ਤੁਹਾਨੂੰ ਅਰਨਿੰਗ ਦਿਖਾ ਰਿਹਾ ਵਾਂ ਆਪਣੀ। ਇਹ ਮੇਰੀ ਇੱਕ ਦੋ ਦਿਨ ਦੀ ਅਰਨਿੰਗ ਆ, ਦੋ ਚਾਰ ਡਾਲਰ ਮੇਰੇ ਡੇਲੀ ਤੇ ਆ ਜਾਂਦੇ ਆ, ਉਹ ਦੇਖ ਸਕਦੇ ਤੁਸੀਂ ਹਨਾ। ਤੇ ਜਿਹੜੀ ਵੀ ਫੋਟੋ ਅਪਲੋਡ ਕਰਦਾ, ਉਹ ਫੋਟੋ ਤੇ ਤੁਸੀਂ ਦੇਖ ਸਕਦੇ ਹੋ ਹਨਾ, ਜ਼ੀਰੋ ਪੁਆਇੰਟ ਜ਼ੀਰੋ ਥ੍ਰੀ ਡਾਲਰ ਹੋ ਗਏ, ਜ਼ੀਰੋ, ਉਸ ਹਿਸਾਬ ਨਾਲ ਮੈਨੂੰ ਪੈਸੇ ਮਿਲਦੇ ਨੇ। ਸੋ ਇਸ ਤਰ੍ਹਾਂ ਤੁਸੀਂ ਵੀ ਕਮਾ ਸਕਦੇ ਹੋ, ਜਿਹੜੀ ਮਰਜ਼ੀ ਫੋਟੋ ਪਾਓ ਯਾਰ ਫੇਸਬੁੱਕ ਤੋਂ। ਮੈਂ ਤੁਹਾਨੂੰ ਹੋਰ ਅੱਗੇ ਹੋਰ ਵੀ ਬਹੁਤ ਸਾਰੇ ਤਰੀਕੇ ਦੱਸ ਦਾਂਗਾ। ਤੁਹਾਨੂੰ ਮੈਂ ਇਹ ਵੀ ਦੱਸ ਦਾਂਗਾ ਵੀ ਤੁਸੀਂ ਜਿਹੜੇ ਆਪਣੇ ਪੰਜ ਹਜ਼ਾਰ ਫੋਲੋਅਰਸ ਨੇ ਜਿਹੜੇ ਤੁਸੀਂ ਕਿਵੇਂ ਵਧਾਉਣੇ ਨੇ, ਉਹ ਵੀ ਮੈਂ ਤੁਹਾਨੂੰ ਤਰੀਕਾ ਦੱਸਾਂਗਾ। ਅਗਲੀ ਵੀਡੀਓ ਵਿੱਚ ਮੈਂ ਲੈ ਕੇ ਆਵਾਂਗਾ। ਜੇ ਤੁਸੀਂ ਚਾਹੁੰਦੇ ਹੋ, ਤੁਸੀਂ ਕਹਿੰਦੇ ਹੋ ਕਿ ਵੀਰ ਜੀ ਸਾਨੂੰ ਦੱਸੋ ਅਸੀਂ ਫੇਸਬੁੱਕ ਦੇ ਉੱਤੇ ਮਤਲਬ ਆਪਣੀ ਵੀਡੀਓ ਨੂੰ ਕਿਵੇਂ ਵਾਇਰਲ ਕਰੀਏ, ਉਹ ਤੁਹਾਨੂੰ ਉਹ ਵੀ ਟ੍ਰਿਕ ਦੱਸ ਦਾਂਗਾ, ਤੁਹਾਡੀ ਵੀਡੀਓ ਕਿਵੇਂ ਵਾਇਰਲ ਹੋਏਗੀ, ਤੁਸੀਂ ਵੀਡੀਓ ਦੀ ਜਿਹੜੀ ਕਿਵੇਂ ਬਣਾਉਣੀ ਹੈ, ਕਿਵੇਂ ਕਿਹੜਾ ਵੀਡੀਓ ਦਾ ਰੇਸ਼ੋ ਹੋਣਾ ਚਾਹੀਦਾ। ਦੇਖੋ ਵੀਡੀਓ ਵਾਇਰਲ ਕਿਵੇਂ ਹੁੰਦੀ ਹੈ ਫੇਸਬੁੱਕ ਦੇ ਉੱਤੇ, ਉਹਦਾ ਇੱਕ ਰੇਸ਼ੋ ਹੁੰਦਾ ਵਾ। ਜਿਹੜਾ ਆਪਾਂ YouTube ਤੇ ਵੀਡੀਓ ਅਪਲੋਡ ਕਰਦੇ ਹਾਂ, ਜਿਹੜਾ ਉਹਦਾ ਰੇਸ਼ੋ ਹੁੰਦਾ ਵੀਡੀਓ ਦਾ ਉਹ ਸੋਲਾਂ ਪੁਆਇੰਟ ਇੱਕ ਹੁੰਦਾ ਵਾ, ਤੇ ਜਿਹੜਾ ਫੇਸਬੁੱਕ ਦਾ ਹੁੰਦਾ ਉਹਦਾ ਅਲੱਗ ਤੋਂ ਹੁੰਦਾ ਵਾ। ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸ ਦਾਂਗਾ ਵੀ ਫੇਸਬੁੱਕ ਦਾ ਜਿਹੜਾ ਰੇਸ਼ੋ ਆ ਤੁਸੀਂ ਉਹ ਕਿਵੇਂ ਲੈ ਕੇ ਆਉਣਾ ਵਾ, ਉਹਦੇ ਤੇ ਤੁਸੀਂ ਕੀ ਕੀ ਤੁਸੀਂ ਜਿਹੜੇ ਉੱਤੇ ਟਾਈਟਲ ਦੇ ਉੱਤੇ ਲਿਖਣਾ ਵਾ, ਕੀ ਤੁਸੀਂ ਹੈਸ਼ਟੈਗ ਲਗਾਉਣੇ ਆ ਜਿਹਦੇ ਨਾਲ ਤੁਹਾਡੀ ਜਿਹੜੀ ਵੀਡੀਓ ਵਾਇਰਲ ਹੋ ਜਾਏਗੀ। ਠੀਕ ਆ, ਤੁਸੀਂ ਵੀਡੀਓ ਕਿੱਥੋਂ ਲੈ ਕੇ ਆਉਣੀ ਨੇ, ਕਾਪੀ ਕਿਵੇਂ ਕਰਨੀ ਹੈ ਕਿਸੇ ਦੀ ਵੀਡੀਓ ਚੱਕ ਕੇ, ਜਿਹਦੇ ਨਾਲ ਕਿ ਤੁਹਾਡੀ ਇੱਕ ਵੀਡੀਓ ਅਪਲੋਡ ਕਰਦੇ ਸਾਰ ਹੀ ਤੁਹਾਡੇ ਪੰਜ ਹਜ਼ਾਰ ਫੋਲੋਅਰਸ ਹੋ ਜਾਣ, ਸੱਠ ਹਜ਼ਾਰ ਮਿੰਟ ਆ ਜਿਹੜਾ ਤੁਹਾਡਾ ਉਹ ਵਾਚ ਟਾਈਮ ਤੁਹਾਡਾ ਘੱਟੋ ਘੱਟ ਦਸ ਪੰਦਰਾਂ ਦਿਨ ਦੇ ਵਿੱਚ ਹੀ ਕੰਪਲੀਟ ਹੋ ਜਾਏ, ਤੇ ਤੁਸੀਂ ਦਸ ਪੰਦਰਾਂ ਦਿਨ ਦੇ ਵਿੱਚ ਹੀ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦਿਓ। ਜੇ ਤੁਸੀਂ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰੋ। ਜਿੰਨੇ ਜ਼ਿਆਦਾ ਤੁਹਾਡੇ ਕਮੈਂਟ ਆਉਣਗੇ ਉਨੀ ਛੇਤੀ ਮੈਂ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆਵਾਂਗਾ ਫੇਸਬੁੱਕ ਦੇ ਉੱਤੇ। ਤੇ ਫੋਟੋ ਦੇ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਵਾ। ਫੋਟੋ ਦੇਖੋ, ਤੁਸੀਂ ਆਪਣੀ ਫੋਟੋ ਵੀ ਪਾ ਸਕਦੇ ਹੋ। ਤੇ ਤੁਹਾਨੂੰ ਮੈਂ ਇੱਕ ਇਹੋ ਜਿਹੇ ਤਰੀਕੇ ਵੀ ਦੱਸਾਂਗਾ ਵੀ ਤੁਸੀਂ ਜਿਵੇਂ ਆਪਣੇ ਗੁਰੂ ਮਹਾਰਾਜ ਜੀ ਹੋ ਗਏ ਨਾ, ਇਹੋ ਜਿਹੇ ਫੋਟੋਆਂ ਨੇ ਜਿਹੜੇ ਲੋਕੀ ਬਹੁਤ ਜ਼ਿਆਦਾ ਦੇਖਦੇ ਨੇ। ਸੋ ਉਹ ਵੀ ਫੋਟੋ ਤੁਸੀਂ ਕਿਵੇਂ ਲੈ ਕੇ ਆਉਣੀ। ਅੱਜ ਦਾ ਨਵਾਂ ਟ੍ਰੈਂਡ ਚੱਲਦਾ ਵਾ, ਤੁਸੀਂ ਦੇਖਿਆ ਹੋਣਾ ਲੋਕ ਜਿਵੇਂ ਦਰਖਤ ਹੋ ਗਏ ਜਾਂ ਹੋਰ ਹੋ ਗਏ ਨਾ, ਜਾਂ ਫੂਡ ਹੋ ਗਿਆ, ਫਾਸਟ ਫੂਡ ਹੋ ਗਿਆ, ਜਾਂ ਕੁਛ ਵੀ ਹੋ ਗਿਆ, ਉਹਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਜਾਂ ਕਿਸੇ ਹੋਰ ਰਵਿਦਾਸ ਮਹਾਰਾਜ ਜੀ ਦੀ ਜਾਂ ਕਿਸੇ ਹੋਰ ਮਹਾਰਾਜ ਜੀ ਦੀ ਹੈ ਨਾ, ਯੀਸ਼ੂ ਮਸੀਹ ਦੀ ਉਹ ਫੋਟੋ ਜਿਹੀ ਬਣਾ ਕੇ ਕਹਿ ਦਿੰਦੇ ਵੀ ਅੱਖਾਂ ਅੱਸੀ ਪਰਸੈਂਟ ਅੱਖਾਂ ਬੰਦ ਕਰਕੇ ਦੇਖੋ ਤੁਹਾਨੂੰ ਕਿਹੜੇ ਮਹਾਰਾਜ ਜੀ ਦਿਖਦੇ ਪਏ ਨੇ, ਤੇ ਕਮੈਂਟ ਕਰਕੇ ਲਿਖੋ। ਉਹ ਲੋਕ ਦੇਖਦੇ ਨੇ, ਜਿੰਨਾ ਲੋਕ ਕਮੈਂਟ ਕਰਦੇ ਨੇ ਤੇ ਉਹ ਲੋਕ ਉਨੇ ਜ਼ਿਆਦਾ ਪੈਸੇ ਕਮਾ ਰਹੇ ਨੇ। ਉਹ ਫੋਟੋ ਵੀ ਤੁਸੀਂ ਬਣਾ ਸਕਦੇ ਹੋ, ਉਹ ਵੀ ਮੈਂ ਤੁਹਾਨੂੰ ਦੱਸਾਂਗਾ ਉਹ ਫੋਟੋ ਤੁਸੀਂ ਵੀ ਕਿਵੇਂ ਬਣਾ ਕੇ ਤੁਸੀਂ ਫੇਸਬੁੱਕ ਤੇ ਅਪਲੋਡ ਕਰਨੀ ਆ। ਸੋ ਤੁਸੀਂ ਇੱਕ ਫੇਸਬੁੱਕ ਦੇ ਉੱਤੇ ਪੇਜ ਬਣਾ ਲਓ, ਬਹੁਤ ਸੌਖਾ ਪੇਜ ਬਣਦਾ ਵਾ ਉਹ। ਉਹਨੂੰ ਉਹ ਤੁਸੀਂ ਪੇਜ ਜਦੋਂ ਬਣਾ ਲਓਗੇ ਤੇ ਆਪਣੀਆਂ ਫੋਟੋਆਂ, ਖੁਦ ਦੀਆਂ ਆਪਣੀਆਂ ਫੋਟੋਆਂ ਤੇ ਹੋਰਾਂ ਦੀਆਂ ਫੋਟੋਆਂ ਤਾਂ ਡਾਊਨਲੋਡ ਕਰਕੇ ਤੁਸੀਂ ਨੈੱਟ ਤੋਂ ਡਾਊਨਲੋਡ ਕਰਕੇ ਫੋਟੋ ਤੁਸੀਂ ਅਪਲੋਡ ਕਰਨੀ ਸ਼ੁਰੂ ਕਰ ਦਿਓ, ਤੇ ਤੁਸੀਂ ਪਹਿਲੇ ਦਿਨ ਤੋਂ ਹੀ ਕਮਾਈ ਕਰਨੀ ਸ਼ੁਰੂ ਕਰ ਦੋਗੇ। ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਫੇਸਬੁੱਕ ਤੋਂ ਪੈਸਾ ਨਾ YouTube ਨਾਲੋਂ ਜ਼ਿਆਦਾ ਪੈਸਾ ਫੇਸਬੁੱਕ ਤੋਂ ਮਿਲਦਾ ਵਾ। YouTube ਤੇ ਹਜੇ ਥੋੜ੍ਹੇ ਜਿਹੇ ਘੱਟ ਮਿਲਦੇ ਆ ਡਾਲਰ, ਪਰ ਫੇਸਬੁੱਕ ਦੇ ਉੱਤੇ ਬਹੁਤ ਜ਼ਿਆਦਾ ਪੈਸੇ ਮਿਲਦੇ ਨੇ। ਜੇ ਤੁਹਾਡਾ ਪੇਜ ਆ ਜਿਹੜਾ ਪੇਜ ਵਧੀਆ ਚੱਲਦਾ ਚੱਲ ਜਾਂਦਾ ਵਾ, ਤੁਹਾਡੇ ਪੰਜ ਹਜ਼ਾਰ ਫੋਲੋਅਰਸ ਤੇ ਤੁਹਾਡੇ ਇਹ ਸੱਠ ਹਜ਼ਾਰ ਦਾ ਵਾਚ ਟਾਈਮ ਦਾ ਕ੍ਰਾਈਟੇਰੀਆ ਕੰਪਲੀਟ ਹੋ ਜਾਂਦਾ ਨਾ, ਤਾਂ ਤੁਸੀਂ ਮਹੀਨੇ ਦੇ ਬਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਡਾਲਰ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਮੈਂ ਇਹੋ ਜਿਹੇ ਲੋਕ ਵੀ ਦੇਖੇ ਨੇ ਜਿਹੜੇ ਫੇਸਬੁੱਕ ਦੇ ਉੱਤੇ ਮਹੀਨੇ ਦੇ ਦੋ ਦੋ ਲੱਖ ਰੁਪਈਆ ਕਮਾ ਰਹੇ ਨੇ, ਇੱਕ ਮਹੀਨੇ ਦਾ ਦੋ ਲੱਖ ਰੁਪਈਆ, ਯਾਨੀ ਕਿ ਉਹ ਮਹੀਨੇ ਦੇ ਤਿੰਨ ਚਾਰ ਹਜ਼ਾਰ ਡਾਲਰ ਬੜੇ ਆਰਾਮ ਨਾਲ ਕਮਾ ਰਹੇ ਨੇ। ਕਿਵੇਂ? ਕੋਈ ਵੀਡੀਓ ਨਹੀਂ ਅਪਲੋਡ ਕਰਦੇ ਪਏ, ਉਹ ਸਿਰਫ ਫੋਟੋ ਤੋਂ ਹੀ ਲੋਕਾਂ ਦੀਆਂ ਫੋਟੋ ਚੱਕਦੇ ਨੇ, ਲੋਕਾਂ ਦੀ ਫੋਟੋ ਅਪਲੋਡ ਕਰਦੇ ਸਾਰ ਹੀ ਦੋ ਚਾਰ ਹਜ਼ਾਰ ਡਾਲਰ ਸਿਰਫ ਇੱਕ ਮਹੀਨੇ ਦਾ ਕਮਾਈ ਜਾ ਰਹੇ ਨੇ, ਯਾਨੀ ਕਿ ਦੋ ਤਿੰਨ ਲੱਖ ਰੁਪਇਆ ਉਹ ਇੱਕ ਮਹੀਨੇ ਦਾ ਬੜੇ ਆਰਾਮ ਨਾਲ ਕਮਾ ਰਹੇ ਨੇ। ਤੁਸੀਂ ਵੀ ਕਮਾ ਸਕਦੇ ਹੋ। ਸੋ ਮੈਂ ਇਸ ਕਰਕੇ ਕਹਿੰਦਾ ਵਾਂ ਵੀ ਤੁਸੀਂ ਇਹ ਮੌਕਾ ਨਾ ਗਵਾਓ। ਫੇਸਬੁੱਕ ਦੇ ਉੱਤੇ ਤੁਸੀਂ ਸਾਰੇ ਜਾਣੇ ਚਲਾਉਂਦੇ ਹੀ ਹੋ, ਲੋਕਾਂ ਦੀ ਵੀਡੀਓ ਤੁਸੀਂ ਦੇਖਦੇ ਹੀ ਹੋ, ਕਿਉਂ ਨਾ ਯਾਰ ਤੁਸੀਂ ਆਪਣਾ ਫੇਸਬੁੱਕ ਪੇਜ ਬਣਾਓ ਤੇ ਲੋਕਾਂ ਦੀ ਫੋਟੋ ਚੱਕ ਚੱਕ ਕੇ ਅਪਲੋਡ ਕਰੋ, ਤੁਹਾਨੂੰ ਕੋਈ ਕਾਪੀਰਾਈਟ ਨਹੀਂ ਆਉਣਾ ਹੈਗਾ ਤੇ ਤੁਸੀਂ ਉੱਤੇ ਅਪਲੋਡ ਕਰੋ ਤਾਂ ਤੁਸੀਂ ਵੀ ਪੈਸੇ ਕਮਾਓ। ਜੇ ਤੁਸੀਂ ਚਾਲੀ ਪੰਤਾਲੀ ਹਜ਼ਾਰ ਰੁਪਇਆ ਵੀ ਕਮਾ ਲੈਂਦੇ ਹੋ, ਬਹੁਤ ਵਧੀਆ ਵਾ। ਚਾਲੀ ਪੰਤਾਲੀ ਹਜ਼ਾਰ ਰੁਪਇਆ ਥੋੜ੍ਹਾ ਥੋੜ੍ਹਾ ਨਹੀਂ ਹੁੰਦਾ, ਬਹੁਤ ਹੁੰਦਾ ਚਾਲੀ ਪੰਤਾਲੀ ਹਜ਼ਾਰ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਾਂਗਾ ਕਿ ਤੁਸੀਂ ਫੇਸਬੁੱਕ ਪੇਜ ਬਣਾ ਲਓ ਤੇ ਉਹਦੇ ਤੇ ਫੋਟੋ ਅਪਲੋਡ ਕਰਨੀਆਂ ਸ਼ੁਰੂ ਕਰ ਦਿਓ ਜੀ। ਅਗਰ ਤੁਸੀਂ ਕਹਿੰਦੇ ਹੋ ਕਿ ਮੈਂ ਇਸ ਤੇ ਪ੍ਰੋਪਰਲੀ ਇੱਕ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਪਲੀਜ਼ ਵੱਧ ਤੋਂ ਵੱਧ ਜਿੰਨੇ ਤੁਹਾਡੇ ਜ਼ਿਆਦਾ ਕਮੈਂਟ ਆਣਗੇ ਕਿ ਇਸ ਟੌਪਿਕ ਤੇ ਮੈਂ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਮੈਂ ਛੇਤੀ ਹੀ ਵੀਡੀਓ ਬਣਾ ਕੇ ਲੈ ਕੇ ਆ ਜਾਵਾਂਗਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਕੱਲ੍ਹ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।